ਪਾਉਂਦੀ ਐ, ਜੇ ਪੂਰੇ ਵੀ ਕਰਦੀ ਹੋਵੇ ਤਾਂ ਵੀ ਫੜਾ ਦਿੰਦੇ ਆ।
ਮੈਨੂੰ ਸੀਰੇ ਪਤਾ, ਸੀਰੇ ਮੇਰਾ ਵੀ, ਮੇਰੀ ਗੱਲ ਸੁਣ।
ਦੁੱਧ 20 ਲੀਟਰ ਦੀ
ਮੈਂ ਵੀ ਤੈਨੂੰ ਰੱਚ ਰੱਚ ਹੱਥ ਨੱਪੀ ਜਾਵਾਂ। ਮੈਂ ਵੀ ਅੜਿਆ ਤੇ ਇਸੇ ਗੱਲ 'ਚ ਹੀ ਖੜਾ ਵੀ ਬੰਦਾ ਯਾਰ ਮਰਿਆ ਪਿਆ।
ਹਾਂ।
ਇਸ ਗੱਲ 'ਚ ਵੀ।
ਤਾਂ ਵੀ ਗੱਲ ਕਰੀ ਆ ਤੇਰੇ ਨਾਲ, ਹੁਣ ਦੇਣ ਵਾਲੀ ਗੱਲ ਕਰੀ ਆ, ਜੇ ਕੋਈ ਓਲਾ ਦੱਸ ਦੇ।
ਸ਼ਾਇਦ ਕਿੰਨੇ ਦੀ ਲੈਣਾ ਪਤਾ, ਇਹ ਮੂੰਹ ਤੇ ਹੀ ਬੈਠਾ ਯਾਰ।
ਗਾਰੰਟੀ ਤੇ ਲੈ।
30 की, 35 की नहीं देता बेटे, 30 की कहा।
मेरी ਉੱਚੀ ਖਰੀਦ ਹੈ ਕਹਿੰਦਾ 35 की 35 की ले दूंगा।
अबे बेटे, इसकी भैंस मैं तुझे डायरेक्ट बता रहा हूँ, इसकी 60 की भैंस है, एक 60 की। ये कह रहा मैं मर के तुझे भैंस दे रहा हूँ, ਆਪਦੇ ਆਪ ਨੂੰ ਮਾਰ ਕੇ ਦੇ रहा हूँ।
35 महीने के लिए
ਗਾਰੰਟੀ ਹੈ।
जाओ, मैं बात खत्म करूँ, मैं 35
ਓਏ ਤੂੰ ਯਾਦ ਰੱਖੇਗਾ, 2 ਲੱਖ ਵਾਲੀ ਨਹੀਂ ਰੀਸ ਕਰਨੀ।
और पैसे भी।
ਤੇ ਆਇਆ ਮੂੰਹ ਤੇ ਥੱਪੀ ਤੇਰੇ ਇਹ ਬੰਦੇ ਦੀ ਕੱਪ ਮਾਰ ਕੇ ਮੈਂ ਦੇ ਦਾਂਗੇ।
ਸੀਰੇ, ਇਹਦੇ ਕੋਲ ਵੀ ਪੂਰੇ ਪੂਰੇ ਪੈਸੇ ਆ ਜਾਂ 35 ਦੀ ਕਰ।
ਹਾਂ।
ये ठीक है।
ਮੰਨ ਲੈ ਸੀਰੇ।
रख ला। ये तो यार मैं भी गरीब आदमी हूँ, खा लूंगा।
ਮੰਨ ਲੈ।
ਇੰਨੇ ਨੇ ਘਾਟੇ।
ਮੰਨ ਲੈ ਯਾਰ, ਮੁੰਡਾ ਆਪਣਾ ਯਾਰ, ਮੰਨ ਲੈ ਯਾਰ।
ਦੁੱਧ ਨਾ ਦੇਵੇ ਇਹਨੂੰ ਨਾ ਲੈ ਕੇ ਆ ਕੇ।
हमें खा लो, नहीं ले दिया मट्टी गुड़ सब कबूल है।
ਕਿਉਂ ਮਿੱਟੀ ਹੈ?
ਕਿੰਨੇ ਦੀ ਤੂੰ ਦਿੰਦਾ ਲਾਸਟ?
ਲਾਸਟ ਹੀ ਹੈ। ਮੈਂ ਤੈਨੂੰ ਆਕੇ ਪੂਰੇ ਕਰ ਦੇ, ਚੱਲ 55 ਹੀ ਲੈ ਜਾ ਬਸ।
35 ही बढ़े खाली।
ਪੰਜ ਛੱਡ ਕੇ ਦੇਈ ਜਾਂਦਾ ਪੰਜ।
1, 2, 3 ਲਾ, ਮੋੜੂ ਮੜਾਊ, ਮਠਿਆਈ ਖਾਊ, ਬਾਹਲਾ ਬੋਲੀ ਨਾ। ਜਾਂ 40 ਦੀ ਛੱਡ ਦੇ ਬੱਚਾ, ਛੱਡ ਬੱਚਾ। ਬਾਈ ਹੁਣ ਸੀਰੇ, ਸੀਰੇ, ਇੱਕ ਮਿੰਟ, ਇੱਕ ਮਿੰਟ।
ਨਹੀਂ ਹੋਣਾ।
ਸੀਰੇ ਮੰਨ ਲੈ, ਮੈਂ ਕਿਹਾ ਮੰਨ ਲੈ ਮੇਰੀ, ਮੇਰੀ ਮੰਨ ਲੈ ਭਾਈ ਬਣ ਕੇ। ਉਹ ਸੀਰੇ, ਇੱਧਰ ਗੱਲ ਸੁਣ ਲੈ ਪਹਿਲਾਂ ਸੀਰੇ, ਉਰੇ ਆ, ਥੱਲੇ, ਥੱਲੇ।
ਬੱਚਾ ਨਾ ਛੱਡ ਮਾਰੇ।
ਨਹੀਂ ਰੱਖਣੀ?
ਨਹੀਂ ਹੁੰਦੀ।
ਭਰਾ ਤੇਰੀ ਮਰਜ਼ੀ।
ਨਾ, ਮੈਨੂੰ ਵੜਦੀ ਹੈ ਵੀਰੇ, ਕਮਾਲ। ਨਹੀਂ, ਬੰਨ ਦੇ ਬੱਚਾ, ਵੜਦੀ ਹੈ ਮੈਂ। ਉਹ ਲਿਆ 5000 ਰੁਪਇਆ ਦਿਓ ਬਈ। ਨਾ ਨਾ, ਖੜੇ ਹੋਣ ਨੂੰ ਤਾਂ ਕੀ ਹੁੰਦਾ ਹੈ?
ਕੀ ਕਹਿਣਾ ਤੂੰ ਲਾਸਟ?
ਯਾਰ ਖੋੜ ਤਾਂ ਲਾ ਲਾ ਬਸ, ਤੇਰਾ ਕੰਮ।
ਉਹ ਇੱਕ ਮਿੰਟ ਕਾਲੇ, ਤੂੰ ਬੋਲ ਨਾ, ਵਿੱਚ ਨਾ ਬੋਲ ਕਾਲੇ, ਪਾਸੇ ਹੋ ਕੇ ਖੜ।
ਯਾਰ ਪੰਗੇ।
ਦੇਖਦਾ ਚੱਲ ਬਣਦਾ ਕੀ ਹੈ, ਬੋਲੀ।
ਤੂੰ ਨਾ ਅੱਜ ਤੱਕ ਕਰੀ ਮਾਰੇ ਮੈਂ ਮਰੀ ਪਰਦਾ।
ਇਹਨੂੰ ਛੱਡ ਕੇ ਆ।
ਪਰਦਾ।
ਛੱਡ ਕੇ ਆ। ਹਾਜੀ ਜੀ, सीरे से लीजिए ना कोटली में भैंस, इन्होंने दबाई सी सीरे ने, अपने ने, शिंदे ने। हाँ।
ਚਲ ਮਰਾ 20 ਲੀਟਰ ਦੇ।
तो भी कोई रख के दे दे यार।
ਮੈਂ ਛੱਡ ਕੇ ਦੇਈ ਨਾ, ਮੈਂ ਤਾਂ ਸੜਤੀ ਮੈਂ ਲਈ ਬੈਠਾ।
हाँ जी, कि बस एक बैच जा रही 20 लीटर।
ਇੱਕ ਪਾਸੇ 2 ਲੱਖ ਆ।
ਹਜ਼ਾਰ।
ਆਹ ਇਹਦੀ ਗਾਰੰਟੀ ਹੈ, ਮੂੰਹ ਤੇ ਥੁੱਕਦੀ ਜਿੱਤੇ ਆਇਆ ਤੀਜਾ ਦਿਨ ਅੱਜ।
ਹਜ਼ਾਰ ਖੰਡ ਪਾ ਦਿਆਂ?
ਨਹੀਂ।
ਹੋਰ ਕੀ ਚੱਕਰ?
ਹਜ਼ਾਰ ਪਿੱਛੇ।
देखो, एक बात समझ ले, तेरी देनी नहीं, तेरी मर्जी की बात है, पैसे सही मिलना दे दे।
ਕਿਵੇਂ?
ਜਾਂ 42 ਦੀ ਕਰ ਦੇ ਜਾਂ ਰੱਖ।
ਜੇ ਲਾਉਣਾ ਖੋੜ ਦਾ ਲਾ ਲਾ ਬਸ।
तुम्हारा अबे छोड़ तो सही।
ਕੋਈ ਨਹੀਂ, ਕੋਈ ਨਹੀਂ।
चलो और भाई यार, इतना एरिया है बिल्कुल।
ਉਹ ਇੱਕ ਮਿੰਟ ਦਾ ਫੜਾਈ ਯਾਰ, ਇੱਕ ਮਿੰਟ, ਹੁਣ ਹੋ ਜੂ ਹੁਣ।
मंगे चाहिए यार, बच्चे।
सलमान।
ਆਈ ਤੋਰੀ ਦੇ ਦੋ।
ਨਹੀਂ, ਕੱਚੀ ਗੱਲ ਨਾ
ना, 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 मैं
ਕੱਚੀ ਗੱਲ ਨਾ ਪੁੱਤ, ਮੈਂ ਨਹੀਂ ਦੇਣੀ ਮੇਰੇ ਬੰਦੇ।
15 ਸੇਰ ਝੋਟੀ ਹੈ।
ਜਦ ਤੂੰ ਐ ਕਹਦੀ, ਇਹ ਗਰੀਬ ਬੰਦਾ ਮਰਿਆ ਮਰਾਇਆ, ਇਹਦਾ ਨਾਂ ਤੇ ਫਿਰਦਾ, ਆਪਦੇ ਜਾਣੇ ਵੀ ਜੋੜ ਹੋਰ ਵਧਾ ਦੇ। ਮੈਂ ਉਹ ਗੱਲਾਂ 'ਚ ਨਹੀਂ, ਮੈਂ ਸਿੱਧੇ ਸੌਦੇ 'ਚ ਆ। ਜੇ ਤਾਂ ਦਿੰਨਾ ਤਾਂ ਤੇਰੀ ਮਰਜ਼ੀ ਹੈ, ਨਹੀਂ ਰਹਿ ਲਾਂਗੀ ਮੈਂ।
ਨਾ ਖਰੀਦ ਵੀ ਨਹੀਂ ਆਪ ਦੀ ਗੱਲ ਤੇਰੀ। ਹੋਰ ਦੱਸ ਤੂੰ ਵੱਡਾ ਮੈਂ ਖਰੀਦ ਵੀ ਨਹੀਂ, ਹੋਰ ਦੱਸ। ਹਮ ਨੂੰ ਜਮਾਂ ਪੂਰੀ ਤਾਂ ਵੀ ਮੂੰਹ ਮੋੜ ਦੇ ਤੇਰੇ ਲਈ।
ਸਹੀ ਸੀ ਪ੍ਰੇਮੀ, ਸਹੀ ਸੀ।
ਆ ਲਾਈਏ ਤੇ ਰੁਪਈਏ ਸਾਰੇ ਘਰ ਹੀ।
ਨਹੀਂ, ਸਹੀ ਆ ਪ੍ਰੇਮੀ।
ਤੇਰੀ ਜੋ ਖਰੀਦ ਵੀ ਨਹੀਂ, ਹੋਰ ਦੱਸ। ਮਾਲਕ 140 ਮੰਗ ਕੇ ਘਰੋਂ ਨਹੀਂ ਨਿਕਲਦੇ ਸੀ, ਮੈਂ ਕਦਰ ਕੀਤੀ ਤੁਹਾਡੀ।
ਇਹਦਾ ਗਰੀਬ ਬੰਦੇ ਦਾ
ਆ ਗਿਆ ਦੋ ਤਿੰਨ ਹੈਂ?
गत्ते कम कर रहे हैं, गत्ते कम कर रहे हैं। 2.20 की मांग रहा है, 10 का लंड मिल जाएगा 2.20 का।
और दो की मान लो गुस्सा।
बता क्या कर।
नहीं मानता तो 1.60 इसके मांगना है, 1.60 उसके मांगना, और तो मोन करना मैं तो यहाँ 2 रुपया घट कर।
ऐसे नहीं। कितने की लगी?
और पाँच कम लगे।
ਓ ਯਾਰ, ਮੇਰੇ ਨਾਲ ਉਹ ਨਾ ਕਰ, ਮੈਨੂੰ ਸਿੱਧਾ ਕਹੇ ਵੀ।
ठीक है।
ਮੈਂ ਕੁਛ ਨਹੀਂ ਕਹਿੰਦਾ, ਮੈਂ ਆਹ ਕਹਿਣਾ। ਉਹ ਕਹਿ।
सही ओ वे ओ नोट तो दे।
तेरे पास ही था, मैंने पकड़ा दिया था। ਲੈ ਜੀ, ਮੈਂ ਤੈਨੂੰ ਕਹਿਣਾ, ਮੈਂ ਕਰ ਦੇਣਾ ਬਾਹਲਾ ਬੋਲ।
ਨਹੀਂ ਹੋਣੀ, ਡੇਢ ਦਾ ਲਾ ਲਾ ਯਾਰ, ਤੈਨੂੰ ਦੱਸਤਾ, ਤੇਰਾ ਮਾਣ ਹੈ, ਮੈਨੂੰ ਵੱਡੀ ਆਂਦੀ ਹੈ।
ਡੇਢ ਦੀ ਮਾਰ ਯਾਰ, ਜੇ ਤਾਂ ਕੋਈ ਉਹੀ ਜਿਹੀ ਗੱਲ।
ਮੰਗੇ ਤੈਨੂੰ ਮੋੜਦਾ ਨਹੀਂ। ਚੱਲ ਕਈ ਵਾਰ ਲੰਮੇ ਸਾਹਮਣੇ ਵੀ ਕਰਨੇ ਪੈ ਜਾਂਦੇ, ਅੱਜ ਘਟਾਈ ਜਾਂਦੀ ਆ ਉਹਨਾਂ।
ਜਾਂ ਜਿਵੇਂ ਤੈਨੂੰ ਕਹਿੰਦਾ ਮੈਂ ਤਾਂ।
ਨਹੀਂ ਹੁੰਦੀ, ਆਪਾਂ ਮੋੜਦੇ ਨਹੀਂ ਤੁਹਾਨੂੰ। ਪਰਸੋਂ ਹੀ ਸੂਈ ਆ, ਮੈਂ ਮੂੰਹ ਕੱਟ ਕੇ ਦੇਖ ਲਓ ਬੱਚੇ ਦਾ।
ਹਾਜੀ ਜੀ, सीरे को 42 कह दिया जी। मैं कहा 42 का बच्चा छोड़ दो जी, अभी भी नहीं मान रहा, कह रहा मैं मर रहा हूँ।
ਮੈਂ ਡੇਢ ਕਿਹਾ ਹੈਗਾ।
चल क्या है फिर उधर केड़ा अम्मा तेरे खालू कुछ भी आओ।
ਦੱਸ ਕੇ ਮੰਗੇ।
ਲੈ ਜੇ ਹੁਣ ਤੂੰ ਉਹ ਕਰਨਾ ਨਾ ਕਰ ਲਈ। ਲੈ ਫੜ ਸਲਮਾਨ। ਬਾ ਬੋਲੀ ਨਾ ਹੁਣ। ਜੇ ਤੂੰ ਛੱਡ ਦੇਗਾ ਤੇਰੀ ਮਰਜ਼ੀ ਹੈ, ਨਹੀਂ ਤੂੰ ਚੁੱਪ ਕਰਕੇ ਬਹਿ ਜਾ। ਬਸ ਹੁਣ ਬੋਲੀ ਨਾ।
10 का नोट दिए तो।
गाड़ी में मेरे पास तो है। वालेकुम सलाम। बढ़िया जी, बढ़िया भाई साहब, बढ़िया। और सुनाओ।
10 का नोट तो आज 100 का है।
हाँ जी।
रामपुर जिले के रहने वाले।
ਹਾਜੀ ਜੀ, ਮੈਂ ਭੈਂਸ ਲਗਾ।
तुम पसंद करो।
भैंस पसंद करो तो ये मैंने भेज दूंगा, भैंस पसंद कर लो।
तुम सब पसंद कर लो, कोई बात ना।
ਕਿਵੇਂ ਕਰੋਗੇ?
हाँ जी, कब आए थे तुम?
अरे हाँ, परसों बहुत टाइम हो।
ਕਿਵੇਂ ਕਰੋਗੇ?
ਦੱਸੋ ਕਿਵੇਂ ਕਰੀਏ?
ਤੁਸੀਂ ਦੱਸੋ, ਮੈਂ ਤਾਂ ਸਿੱਧਾ ਹੈ।
ਦੇਖ ਲਈ ਆਪਣੇ ਕੋਲ ਤਾਂ ਆਪਾਂ ਨੂੰ।
ਇਹਨੂੰ ਭਜਨ ਨੂੰ ਕਹੋ ਕੁਛ।
ਕੀ ਕਹਿੰਦੇ ਹੁਣ ਮੰਗਿਆ ਤੂੰ ਆਪ ਮੈਂ ਕਹਿੰਦੇ
80 ਦੀ ਕਹਤਾ ਜੀ ਭਜਨ, ਹੋਰ ਦੱਸੋ ਕੀ ਕਹੇ?
ये हाजी साहब खड़ा है जो कर
नहीं, 72 की नहीं देंगे।
ਮੈਂ 1 ਲੱਖ 15,000 ਦੀ ਸੀ, ਮੈਂ ਕੀ ਕਹੀ ਬੈਠਾ। ਦਿੱਲੀ ਵਾਲਾ ਚੌਥਾ ਕਿਹੜਾ ਹਾਂ ਹੁਣ ਪਿੱਛੇ ਹਟਣ ਵਾਲੇ ਆ ਖੜਿਆ ਦੁਬਾਰੇ ਆਉਂਦੇ।
ऐसे थोड़े बहस होगी, इनको समझाओ भाई।
की बोला तू? तू बोल दे यार, जो बोल रहा है। साढ़े पाँच।
हाँ।
एक मिनट।
ਦੱਸ ਕਿਵੇਂ ਕਰਾਂ? ਉਹ ਜਾਂ 80 ਦੀ ਦੇ ਯਾਰ, ਇਹ ਤਾਂ ਕਹੀ ਜਾਣਗੇ ਜੋ ਗੱਲਾਂ ਕਹਿਣੀਆਂ ਨੇ।
ਨਹੀਂ ਹੁੰਦੀ, ਮੈਂ ਕਿਹਾ ਨਹੀਂ, ਨਹੀਂ।
ਜਾਂ 80 ਦਾ ਛੱਡ ਦੇ ਬੱਚਾ
ਨਹੀਂ ਹੁੰਦੀ।
ਹੈ।
ਨਹੀਂ।
ਨਾ ਨਾ ਕਰੀ ਜਾਣੀ ਹੈ ਭਜਨ ਉਹਦੇ ਚ ਕੋਈ।
ਯਾਰ ਮੈਂ ਤੁਹਾਡੇ ਵੱਲ ਰੱਖਿਆ ਮੈਂ ਕੋਈ ਇਹ ਤੇ ਸਾਵੇਂ ਬੰਦੇ ਤੁਹਾਨੂੰ ਸਾਮੀ ਗੱਲ ਕਹਿਤੀ ਮੈਂ।
ਇਹ ਵੀ ਪਹਿਲੀ ਵਾਰੀ ਬੰਦੇ ਆਏ ਆ, ਇਹ ਵੀ ਪਹਿਲੀ ਵਾਰੀ ਬੰਦੇ ਆਏ। ਕੀ ਕਹਿਣਾ ਫਿਰ ਲਾਸਟ?
ਲਾਸਟ ਹੀ ਹੈ ਬਸ।
ਜਾਂ ਹੋਰ ਹਜ਼ਾਰ ਖੰਡ ਪਾ ਦੇ।
1000 ਰੁਪਏ ਤੈਨੂੰ ਮੋੜਦਾ ਤੈਨੂੰ ਮੈਂ ਯਾਰ।
और क्या कहना है हाजी जी, बताओ।
सही कहती है।
ਆਪਾਂ ਗੁਰੂ ਦਾ ਝੂਠ ਨਹੀਂ ਮਾਰਦੇ ਆਪਾਂ।
और भी सहते बड़ा।
ਹਾਂ, ਇਹਨੂੰ ਸਾਰਾ ਪਤਾ, ਆਪਾਂ ਝੂਠ ਨਹੀਂ ਮਾਰਦੇ ਆਪਾਂ। ਨਾਲੇ ਕੋਈ
ले ये खड़े हैं हाजी जी, ऐसे रखो भी 70-75 पे कुछ नहीं, 80 से बाहर जा रही है। एक दो तीन मोड़ू मड़ाऊ मिठाई खाऊ, तू तो ज्यादा खावेगा, समझ गया ना?
ਕਿਉਂ? ਮੈਂ ਦਿਖਾ ਗਿਆ ਤੜਕੇ।
ਖਾ ਖਟਾਈ ਖਾ ਗਿਆ ਹੋਵੇਗਾ, ਹੁਣ ਸੁਣ ਲਈ ਮਠਿਆਈ ਖਾਵੇਂਗਾ, ਮੱਥੇ ਲਾ ਲਈ ਬਾਲਾ ਬੋਲੀ ਨਾ। ਜਾਂ 82 ਦੀ ਆ।
ਉਹ ਜਾ ਪਰੇ ਮੰਗਣ ਨਹੀਂ ਮਾਰਨੀ ਨਹੀਂ ਵੀਰ ਬਣ ਕੇ ਨਾ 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 ਕੀ।
ਜਾ ਯਾਰ ਖਿੱਚ ਥਣ। ਉਹ ਜਾ ਜਾ ਬੜਾ। ਆ ਫੜੋ, ਬੋਲੀ ਨਾ ਹੁਣ।
ਉਹ ਨਹੀਂ ਫੇਰ ਉਹੀ ਗੱਲ ਤੇਰੀ ਯਾਰ।
ਜਾ ਭੱਜ ਜਾ। ਸਦਕੇ ਤੁਸੀਂ ਕਰਦੇ ਹੋ ਨਖਰਾਈ, ਉਹ ਆਪੇ ਕਰੂਗਾ। ਹਾਜੀ ਖੜਾ ਫੇਰ ਹੀ ਪਤਾ ਚੱਲੇਗਾ। आदमी कितने चले फिर रहा है, बात कोई भी नहीं कर सकता।
वहीं कराओ, वहीं हमारे हम लोग को बताओ।
यहाँ पे मैं थोड़ी आओ आप।
वो कहने लगे मैं उनने करा दिया, वो करा दिया।
पास किसी को बहस नहीं करनी आती, वहां पे मास्टरी करें।
ਮੰਗਲ ਕਰਵਾ ਜੀ, ਚਲੋ ਉਹ ਤਾਂ ਛੱਡ ਗਏ ਆਂਦੇ ਸੀ ਬੋਡੀ ਚ ਜੋੜ।